ਆ ਕੜਮਾ ਪੈ ਗਿਆ ਮਿੱਤਰੋ ਪੂਰਾ।
ਜੇ ਤੂੰ ਕਹੇ ਮਰ ਜਾਂਦਾ ਵਾਂ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਯੂਨੀਵਰਸਿਟੀ ਚੱਲਦੇ ਪਏ ਆ ਜੀ ਯੂਥ ਫੈਸਟ ਵਾਲੇ ਦਿਨ, ਤੇ ਮੈਂ ਸੋਚਿਆ ਕਿ ਅੱਜ ਵਲੌਗ ਕਰ ਲਈਏ ਤੇ ਨਾਲੇ ਯੂਨੀਵਰਸਿਟੀ ਦੀ ਰੌਣਕ ਵਿਖਾਈਏ ਤੁਹਾਨੂੰ।
ਫੰਕਸ਼ਨ ਕਿੱਧਰ ਆ? ਆਪਣਾ ਡਿਪਾਰਟਮੈਂਟ ਨਹੀਂ ਗਾ?
ਪੁੱਛੋ ਵੀਰ ਜੀ, ਆਪਣੇ ਡਿਪਾਰਟਮੈਂਟ ਆ ਕੇ ਆਡੀਟੋਰੀਅਮ 'ਚ ਆ?
ਉਹ ਆਡੀਟੋਰੀਅਮ ਬੜਾ ਭਰਿਆ ਪਿਆ ਅੱਜ, ਉੱਧਰ ਹੀ ਫੰਕਸ਼ਨ ਹੈਗਾ ਵਾ।
ਆਡੀਟੋਰੀਅਮ ਤੇ ਪੂਰਾ ਫੁੱਲ ਆ, ਬਾਹਰ ਵੇਖ।
ਕਿੱਥੇ ਡਿਪਾਰਟਮੈਂਟ?
ਆਪਣਾ ਡਿਪਾਰਟਮੈਂਟ ਹੀ ਆ।
ਆਹੋ, ਆ ਗਏ।
ਅਸੀਂ ਆਪਣੇ ਡਿਪਾਰਟਮੈਂਟ ਚੱਲੇ ਮਿੱਤਰੋ।
ਸਾਹਮਣੇ ਦੇਖਿਆ ਕੀ ਹੁੰਦਾ
ਸਾਹਮਣੇ ਵਾ ਰਸ਼ ਹੈਗਾ ਜੀ, ਆਪਣਾ ਡਿਪਾਰਟਮੈਂਟ ਹੀ ਚੱਲੀਏ, ਹੋਏ ਨਹੀਂ ਜਾਣਾ।
ਵੇਖ ਜਾਂਦੇ ਭਲੇ ਵੇਖੇ ਕੀ ਹੁੰਦਾ ਹੈ ਕੀ।
ਮਜਾਜ ਵੀਰੇ, ਪੱਗ ਬੜੀ ਸੋਹਣੀ ਬੰਨੀ, ਕੀ ਗੱਲ ਆ?
ਹਾਂਜੀ ਹਾਂਜੀ। ਤੁਹਾਨੂੰ ਪਤਾ ਬਈ ਅੱਜ ਪੱਗ ਬੰਨ੍ਹਣੀ ਪੈਣੀ ਵਧੀਆ, ਨਹੀਂ ਔਖਾ ਹੋ ਜਾਣਾ ਕੰਮ।
ਔਖਾ ਕਿਉਂ ਹੋ ਜਾਣਾ ਸੀ ਕੰਮ? ਹੋਰ ਫਿਰ ਕੀ ਕਹਿਣਾ ਚਾਹੋਗੇ?
ਮਿੱਤਰੋ ਬਹੁਤ ਖੁਸ਼, ਪੱਗਾਂ ਪੁੱਗਾਂ ਐ ਓਕੇ ਰਿਪੋਰਟ ਵੱਜੀਆਂ ਆਈਆਂ।
ਬੜੇ ਚਿਰਾਂ ਬਾਅਦ ਸੋਹਣੀਆਂ ਪੱਗਾਂ ਵੱਜੀਆਂ ਵਾ, ਮਤਲਬ ਕਿ ਐਂਡ ਹੋ ਗਿਆ।
ਚਿਰਾਂ ਬਾਅਦ ਨਹੀਂ, ਇਹਦੇ ਜਨਮ ਦਿਨ ਤੇ ਵੈਸੇ ਐਵੇਂ ਕਹੀਏ ਬੜਾ ਟਾਈਮ ਹੋ ਗਿਆ ਦੋਨਾਂ ਦੀ ਪੱਗਾਂ ਨਵੀਆਂ।
ਉਹ ਨਵੀਂ ਪੱਗ ਸੀ ਨਾ, ਉਹਦਾ ਮੂਡ ਥੋੜਾ ਸਹੀ ਨਹੀਂ ਸੀ। ਹੁਣ ਸਹੀ ਆ, ਹੁਣ ਕੰਮ ਕਾਇਮ ਆ,
ਹੁਣ ਠੀਕ ਆ।
ਹੁਣ ਓਕੇ ਹੋਏ ਪਏ ਆ ਕਿਉਂਕਿ ਪੱਗਾਂ ਸੈੱਟ ਵੱਜੀਆਂ ਨੇ ਅੱਜ।
ਨਹੀਂ, ਬਿਲਕੁਲ ਬਿਲਕੁਲ।
ਤੁਹਾਨੂੰ ਰੌਣਕਾਂ ਵਿਖਾਉਂਦੇ ਆ ਅੱਜ, ਸਾਡੇ ਡਿਪਾਰਟਮੈਂਟ ਦੀ ਜਾਗੋ ਆ।
ਮਾਹੌਲ ਸੋਹਣਾ ਬਣਾਇਆ ਨਾ ਇਹਨੇ, ਮਾਹੌਲ ਸੋਹਣਾ ਬਣਾਇਆ ਬਾਬਾ।
ਅੱਜ ਤੇ ਮਿੱਤਰੋ ਪੂਰਾ ਨੱਕੋ ਨੱਕ ਭਰਿਆ ਪਿਆ ਹਾਲ। ਫਰਮਾ ਲੇਂਗੇ।
ਕੀ ਮੇਰੇ ਕੋਲ ਆਪਣੇ ਜੋਗਾ ਸਾਹ ਏ, ਕੀ ਮੇਰੇ ਕੋਲ ਆਪਣੇ ਜੋਗਾ ਸਾਹ ਏ ਤੇ ਤੂੜੀ ਤੰਦ ਹਾੜੀ ਸਾਮ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਵਾਰ ਵੰਜਲੀ ਆਨੰਦ ਛਾ ਗਿਆ। ਕੱਛੇ ਵਾਰ ਵੰਜਲੀ ਆਨੰਦ ਛਾ ਗਿਆ, ਮਾਰਦਾ ਦਮੰਗ ਜੱਟ ਮੇਲੇ ਆ ਗਿਆ, ਮਾਰਦਾ ਦਮੰਗ ਜੱਟ ਮੇਲੇ ਆ ਗਿਆ।
ਖਾਣਾ ਮੇਰਾ ਕੜਮਸ ਪੈ ਗਿਆ ਪੂਰਾ ਕੜਮਸ।
ਨੀ ਮੁੰਡਾ ਪੱਟਿਆ, ਉਹ ਪੱਟਿਆ ਗੁਲਾਬੀ ਪੱਗ ਵਾਲਾ ਨੀ, ਹੱਸ ਹੱਸ ਦਿਲ ਮੰਗਦਾ ਨੀ, ਜੱਜ ਕੇ ਜੱਜ ਕੇ ਨੀ ਦੁਨੀਆ ਦੀ ਨਜ਼ਰ ਬੁਰੀ ਰਹਿ ਬਚ ਕੇ, ਨੀ ਦੁਨੀਆ ਦੀ ਨਜ਼ਰ ਬੁਰੀ ਰਹਿ ਬਚ ਕੇ।
ਹਲਾਈ ਨਾ, ਹਲਾਈ ਨਾ ਵੀਰੇ, ਹਲਾਈ ਨਾ, ਹਲਾਈ ਨਾ ਮੇਰਾ ਵੀਰ, ਹਲਾਈ ਨਾ। ਇਹ ਆਉਣੀ ਹੈ ਪੰਜਾਬੀ ਨੇ ਆਉਣੀ ਹੈ।
ਹਾਜ਼ਰੀਨ, ਆਡੀਟੋਰੀਅਮ ਵਿੱਚ ਬੈਠੇ ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼ ਚੁੱਪ ਕਰਕੇ ਬੈਠ ਜਾਓ ਆਪਣੀ ਆਪਣੀ ਜਗ੍ਹਾ ਤੇ। ਮੈਂ ਗੁਜ਼ਾਰਿਸ਼ ਕਰਦਾ ਡਾਕਟਰ ਸਤਿੰਦਰਜੀਤ ਸਿੰਘ ਜੀ ਨੂੰ।
ਸੂਹੇ ਵਿੱਚ ਚੀਰੇ ਵਾਲਿਆ ਸਾਡੀ ਫਿਲਮ ਬਹੁਤ ਪਿਆਰ ਵੈਸੇ ਦੇ ਰਹੇ ਹੋ। ਸੋ ਜਿਹਨੇ ਜਿਹਨੇ ਨਹੀਂ ਵੇਖੀ, ਇੱਕ ਵਾਰੀ ਜਾ ਕੇ ਜਰੂਰ ਵੇਖਿਓ। ਸੋ ਬਹੁਤ ਪਿਆਰ ਸਤਿਕਾਰ ਸਾਰਿਆਂ ਲਈ, ਇੱਕ ਵਾਰੀ ਤਾੜੀ ਲਾਓ ਸਾਰੇ ਜਣੇ ਆਪਾਂ ਇੱਕ ਵਾਰੀ।
ਵਸੋਂ ਬਾਹਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ, ਜਦੋਂ ਦਾ ਦੀਦਾਰ ਹੋ ਗਿਆ। ਓਏ ਆਖਿਆ ਨਸ਼ੀਲੀ ਪਹਿਲੇ ਤੋੜ ਵਰਗੀ, ਉਹ ਡਰਦੇ ਨਾ ਕਿਸੇ ਤੋਂ ਡਰਾਏ ਬਿੱਲੋ ਰਾਣੀਏ, ਨੀ ਸੱਜਰੇ ਜੇ ਜੇਲਾਂ ਵਿੱਚੋਂ ਆਏ ਬਿੱਲੋ ਰਾਣੀਏ, ਉਹ ਡੇਰੇ ਬੰਬੀ ਉੱਤੇ ਲਾਏ ਹੋਏ ਆ।
ਹੁਣ ਮਿੱਤਰੋ ਸਾਰੇ ਬਾਹਰ ਜਾਂਦੇ ਤੇ ਰਸ਼ ਵੇਖੋ ਪੈ ਗਿਆ, ਜਾਇਆ ਹੀ ਨਹੀਂ ਜਾਂਦੇ ਆ। ਇੱਥੇ ਡੱਕੇ ਪਏ ਸਾਰੇ, ਗੇਟ ਤੇ ਹੀ ਸਾਰੇ ਡੱਕੇ ਪਏ ਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੱਤੇਗਾ ਵੀ ਜਿੱਤੇਗਾ, ਅਕਾਲੀ ਦਲ ਜਿੱਤੇਗਾ। ਇੱਕ ਵਾਰੀ ਆਵਾਂਗੇ, ਝਾੜੂ ਨੂੰ ਭਜਾਵਾਂਗੇ।
ਮਿੱਤਰੋ ਸੈਂਟ ਕਬੀਰ ਵਾਲੇ ਇਕੱਠੇ ਹੋ ਗਏ ਆ।
ਚੱਲ ਇੱਕ ਤੇਰੇ ਪਤਾ।
ਰਿਆਨ ਨਹੀਂ ਹੁੰਦਾ ਸਾਲਿਆ, ਰਾਇਨ ਹੁੰਦਾ ਈ।
ਰਾਇਨ ਹੁੰਦਾ।
ਹੋ ਗਈ।
ਖੋਤੀ ਵੇੜੇ ਪੜੇ।
ਕਿੱਥੇ ਪੜੇ, ਕਿੱਥੇ?
ਖੋਤੀ ਵੇੜੇ।
ਕਰ ਗੱਲ ਦੇ ਜਵਾਬ। ਵਿਹਲਾ ਹੈਗਾ ਸਾਲਾ। ਗਾਲਾਂ ਮੈਂ ਮਿਊਟ ਹੀ ਕਰਨੀਆਂ, ਹੋਰ ਕੁਝ ਬੋਲੋ। ਵੈਜ ਗੱਲਾਂ ਕਰੋ, ਵੈਜ ਗੱਲਾਂ ਲਾਓ।
ਨੌਨ ਵੈਜ ਗੱਲਾਂ ਨਾ ਕਰੋ ਯਾਰ।
देखो देखो, दरिंदगी चेहरे से टपकती है। नंबर एक का कमीना है। छी छी छी, आंखें देखो, नीयत में खोट साफ नजर आता है।
ਇਦਾਂ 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 ਤੁਰਦਾ। ਮੇਰੇ ਬੂਟ ਲਿਆ ਆ, ਵਧੀਆ ਵਾਲੇ ਬੂਟ ਲਿਆ ਮੇਰੇ।
ਤੁਰ।
ਇਦਾਂ ਲਿਆ, ਇਦਾਂ ਇਦਾਂ। ਥੋੜਾ ਹੱਥ ਪਿੱਛੇ ਕਰਕੇ ਚੱਲ।
ਮੁਝੇ ਕਿਉਂ ਤੋੜਾ?
ਬੁਰਾ ਹੀ ਲੱਗਣ ਨੇ ਰਹਿਣ ਦੇ। ਗੱਲ।
ਵਿਊ।
Yo guys, follow my channel. ਮੈਂ ਫੁੱਲੀ ਲਵਾਏ ਹੋਣ ਡਿਆ ਈ।
ਕੁਲਚਾ ਲੈਣ ਤੇ ਇੱਧਰ ਆ। ਨਹੀਂ ਆੜ ਕੈਫੇ ਚੱਲਦੇ ਆ। ਨਹੀਂ, ਕੁਲਚਾ ਲੈਣ ਚੱਲਦੇ ਆ। ਕੀ ਕਰਨੇ ਆ ਸਾਲਿਆ ਤੋਂ? ਕਿੱਧਰ ਜਾਣਾ ਬੇਬੀ? ਕੁਲਚਾ ਲੈਂਡ। ਕੀ ਕਰਨਾ ਉੱਧਰ? ਉਹ ਤੇਰੀ ਵੀਡੀਓ ਰਿਕਾਰਡ ਕਰਨ ਦੇ। ਕਰਨਾ ਕੀ ਉੱਧਰ?
ਚਾਹ ਨਹੀਂ ਪੀਣੀ?
इस काम के लिए तो वक्त ही वक्त है।
ਚਾਹ ਦਾ ਵਾਸਤਾ ਪਾਲਦਾ ਹੀ ਆ ਗਿਆ।
ਗਵਾਂਡੀਓ ਜਾਗਦੇ ਕੇ ਸੁੱਤੇ, ਗਵਾਂਡੀਓ ਸੋ ਗਏ ਹੋ? ਆਓ ਚੱਲੀਏ ਹੁਣ। ਆਜੋ ਗਵਾਂਢੀ ਗਵਾਂਢੀ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਮੋਗਾ ਬਈ, ਉੱਥੋਂ ਦਾ ਇੱਕ ਸਾਹ ਸੁਣੀਦਾ, ਉਹ ਉੱਥੋਂ ਦਾ ਇੱਕ ਸਾਧ ਸੁਣੀਦਾ, ਘਰ ਘਰ ਉਹਦੀ ਸੋਭਾ ਬਈ, ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ, ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ, ਨਾਲੇ ਮਾਰਦਾ ਗੋਡਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਦਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਦਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ।
ਇੱਧਰ ਆਓ, ਸਾਹਮਣੇ ਸਾਹਮਣੇ ਹੋ ਗਏ।
One hour later.
ਉਹ ਐਸਾ ਕਿਉਂ ਮੈਂ ਜਾਣੂ ਨਾ, ਮੈਂ ਜਾਣੂ ਨਾ।